ਮੇਰਾ ਨਾਮ ਕਬਲਜੀਤ ਸਿੰਘ ਹੈ ਜੀ ਅਹੀਂ ਪਿੰਡ ਪਰਵਾ ਜ਼ਿਲ੍ਹਾ ਮਰਸਰ ਚੇਲ ਬਾਬਾ ਕਾਲਾ ਦੇ ਰਹਿਣ ਵਾਲੇ ਆ। ਕੀ ਸ਼ਿਕਾਇਤ ਹੈ ਤੁਹਾਡੀ? ਨਾਗਰਿਕ ਸਾਹਿਬ ਤੁਸੀਂ ਕਿਸ ਬਾਰੇ ਪੁੱਛਦੇ ਹੋ? ਅਹੀਂ ਨਾਗਰਿਕ ਇਸ ਟਾਈਮ ਅਸੀਂ ਸਪੇਨ 25 ਸਾਲ ਤੋਂ ਸਪੇਨ ਰਹਿੰਦੇ ਆ। ਮੈਂ ਤੇ ਮੇਰੀ ਵਾਈਫ ਆਪਣੇ ਬੱਚਿਆਂ ਦੇ ਨਾਲ ਅਹੀਂ ਇੱਥੇ ਵਾਪਸ ਪੰਜਾਬ ਸੈਟਲ ਹੋਣ ਲਈ ਆਪਣਾ ਬਿਜ਼ਨਸ ਸਟਾਰਟਅਪ ਕਰ ਲਿਆ ਏ। ਤੇ ਕੱਲ 2 ਦਿਨ ਪਹਿਲਾਂ ਅਸੀਂ ਇੱਥੋਂ ਘੁੰਮਣ ਵਾਸਤੇ ਜਿਹੜਾ ਉਹ ਡਲੌਜੀ ਗਏ ਸੀ ਤੇ ਸਾਨੂੰ ਉਹਨਾਂ ਬੰਦਿਆਂ ਨੇ ਮੇਬੀ ਘੱਟੋ ਘੱਟ 100 ਤੋਂ ਪਲੱਸ ਬੰਦਾ ਇਕੱਠਾ ਹੋ ਕੇ ਜਿਹੜਾ ਉਹ ਖਿਆਲ ਜਗਾ ਜਿਹੜੀ ਇੱਕਦਾਂ ਮਹ ਅਟੈਕ ਕਰਤਾ ਸਾਡੇ ਤੇ ਸਾਨੂੰ ਨਾ ਉਹਨਾਂ ਨੇ ਕੋਈ ਸਵਾਲ ਪੁੱਛਿਆ ਨਾ ਕੋਈ ਗੱਲ ਕੀਤੀ ਸਿਰਫ ਪੰਜਾਬੀ ਹੋਣ ਦੀ ਵਜ੍ਹਾ ਕਰਕੇ ਜਾਂ ਕੋਈ ਇਹੋ ਜਿਹੀ ਕੋਈ ਗੱਲ ਹੋਈ ਉਹਨਾਂ ਦੀ ਕਿਸੇ ਨਾਲ ਤੇ ਸਾਨੂੰ ਉਹਨਾਂ ਨੇ ਬਹੁਤ ਜਿਹੜਾ ਵਾ ਉਹ ਮਾਰਿਆ ਵਾ ਸਿਰ ਵਿੱਚ ਮੇਰੇ ਆ ਦੋ ਤਿੰਨ ਦਿਨ ਮੈਂ ਕੋਮਾ ਚ ਰਿਹਾ ਤੇ ਅੱਜ ਜਿਹੜਾ ਵਾ ਮੈਂ ਬਾਹ ਮੇਰੀ ਟੁੱਟੀ ਨਾਲ ਤੇ ਮੇਰੀ ਵਾਈਫ ਨੇ ਵੀਡੀਓਜ਼ ਬਣਾਈਆਂ ਸੀ ਉਹਨਾਂ ਨੇ ਪੁਲਿਸ ਨੇ ਉਹ ਵੀਡੀਓ ਜਿਹੜੀ ਸੀ ਉਹ ਡਿਲੀਟ ਕਰ ਦਿੱਤੀਆਂ ਪੁਲਿਸ ਕੋਈ ਜਿਹੜੀ ਪੁਲਿਸ ਉਹ ਪੁਲਿਸ ਦੀ ਸੁਣਦੇ ਹੀ ਨਹੀਂ ਇੰਨਾ ਜਿਹ ਹجوم ਹੀ ਨਾ ਜਿਆਦਾ ਗੱਲ ਦੀ ਸ਼ੁਰੂਆਤ ਕਿੱਥੋਂ ਹੋਈ ਗੱਲ ਸਿਰਫ ਇਹ ਕਰਕੇ ਹੋਈ ਕਿ ਉਹ ਮੇਰੇ ਅਹੀਂ ਉੱਥੇ ਪਾਰਕਿੰਗ ਲਾਈ ਗੱਡੀ ਤੇ ਸਿਰਫ ਇੱਕ ਉੱਥੇ ਕੋਈ ਉਹਨਾਂ ਦਾ ਪ੍ਰਧਾਨ ਹੀ ਤੋ ਕਿ ਮੇਰੇ ਬ੍ਰਦਰ ਨੂੰ ਕਹਿ ਰਿਹਾ ਕਿ ਤੇਰੇ ਚਪੇੜਾ ਮਾਰਾਂਗਾ ਤਾਂ ਮੈਂ ਉਹਨੂੰ ਇਹ ਨਹੀਂ ਗੱਲ ਕੀਤੀ ਚਪੇੜ ਕਿਉਂ ਮਾਰਾਂ ਕਿਉਂ ਬਾਈ ਚਪੇੜ ਕੇ ਮਾਰੇਗਾ ਤੂੰ ਹਲੋ ਗਲਤ ਕਿਉਂ ਬੋਲਦਾ ਵਾਂ ਇਦਾਂ ਬੋਲਣਾ ਨਹੀਂ ਚਾਹੀਦਾ ਤੇ ਉਸ ਬੰਦੇ ਨੇ 1 ਮਿੰਟ ਤੋਂ ਪਹਿਲਾਂ ਫੋਨ ਕਰਕੇ 100 ਤੋਂ ਵੱਧ ਬੰਦਾ ਇਕੱਠਾ ਕਰ ਲਿਆ ਤੇ ਉਹ ਸਿਰਫ ਕੋਈ ਗੱਲ ਸੁਣਨੀ ਨਹੀਂ ਚਾਹੁੰਦੇ ਉਹ ਇਦਾਂ ਹਾਂਜੀ ਤੇ ਇੰਨਾ ਕੋ ਅਟੈਕ ਕੀਤਾ ਸਾਡੇ ਤੇ ਕਿ ਪਤਾ ਨਹੀਂ ਲੋਕ ਇਹ ਪਹਿਲਾਂ ਵੀ ਦੱਸ ਰਹੇ ਨੇ ਕਿ ਪੰਜਾਬੀਆਂ ਨੂੰ ਤਕਰੀਬਨ ਉੱਥੇ ਜਿਆਦਾ ਅਟੈਕ ਕਰ ਰਹੇ ਨੇ ਲੋਕ ਤੇ ਮੈਂ ਵੀ ਇਹ ਗੱਲ ਕਹਿਣਾ ਕਿ ਕੋਈ ਪੰਜਾਬੀ ਵੀਰ ਉਨ ਜਾਵੇ ਨਾ ਉਧਰ ਨੂੰ ਜਿਹੜਾ ਵਾ ਹਿਮਾਚਲ ਚ ਨਾ ਜਾਣ ਕਿਉਂਕਿ ਹਿਮਾਚਲ ਚ ਲੋਕਾਂ ਦਾ ਜਿਹੜਾ ਵਾ ਆਪਣੇ ਪੰਜਾਬੀ ਲੋਕਾਂ ਨੂੰ ਜਿਹੜਾ ਵਾ ਉਹ ਕੁੱਟਮਾਰ ਕਰ ਰਹੇ ਸਭ ਇਕੱਠੇ ਹੋ ਗਏ ਜੀ ਤੁਮਨ ਜਿਹੜਾ ਸੁਣਾ ਤੁਹਾਡੇ ਨਾਲੇ ਕਟੜਾ ਵਾਤੀ ਹੈ ਵੈਨ ਹਾਂਜੀ ਬਿਲਕੁਲ ਇਹ ਸਭ ਤੁਸੀਂ ਆਪਣੇ ਆਪ ਨੂੰ ਸੁਰੱਖਿਤ ਨਹੀਂ ਸਮਝਦੇ ਹਿਮਾਚਲ ਪ੍ਰਦੇਸ਼ ਬਿਲਕੁਲ ਜੀ ਨਹੀਂ ਜੀ ਕੋਈ ਸਾਡੇ ਕੋ ਕੋਈ ਹਥਿਆਰ ਨਹੀਂ ਨਾ ਅਸੀਂ ਕਿਸੇ ਨਾਲ ਗਲਤ ਲੈਂਗੁਏਜ ਯੂਜ਼ ਕੀਤੀ ਹੈ ਨਾ ਅਸੀਂ ਤਾਂ ਆਪਣੇ ਪਰਿਵਾਰ ਦੇ ਨਾਲ ਗਏ ਆ ਤੇ ਇੱਥੇ ਰਹਿਣ ਲਈ ਪੱਕੇ ਤੌਰ ਦੇ ਉੱਤੇ ਜੋ ਸਾਡੀ ਸਰਕਾਰ ਔਲਾ ਪਾਰੀ ਕੇ ਪੰਜਾਬ ਦੇ ਵਿੱਚ ਬਿਜ਼ਨਸ ਸਟਾਰਟ ਕਰੋ ਤੇ ਅਹੀਂ ਤਾਂ ਸਾਰਾ ਕੁਝ ਉੱਥੋਂ ਛੱਡ ਛਡਾ ਗਿਆ ਆਪਣੇ ਪੰਜਾਬ ਦੇ ਵਿੱਚ ਆਪਣੇ ਇਨਵੈਸਟ ਕਰਨਾ ਠੀਕ ਹੈ ਹੁਣ ਉਹਦੇ ਬਾਰੇ ਰੀਕਨਸੀਡਰ ਕਰੋ ਕਿ ਇੱਕ ਪਾਸੇ ਬਿਲਕੁਲ ਜੀ ਸਾਨੂੰ ਤੇ ਹੁਣ ਇਹ ਬਾਰੇ ਸੋਚਣਾ ਪਊਗਾ ਕਿ ਅਸੀਂ ਜਿੰਦਗੀ ਦੇ ਵਿੱਚ ਇਡੀ ਵਧੀਆ ਸੇਫ ਲਾਈਫ ਚੀਂਦੇ ਆਏ ਆ ਤੇ ਇੱਥੇ ਆਉਂਦੇ ਆ ਸਾਰੀ ਇਹ ਕੰਮ ਹੋਣੇ ਸ਼ੁਰੂ ਹੋ ਗਿਆ ਤੇ ਜਿੱਥੇ ਤੁਸੀਂ ਆਪ ਹੀ ਸੇਵ ਨਹੀਂ ਜੇ ਉੱਥੇ ਤੁਸੀਂ ਬਿਜ਼ਨਸ ਕੀ ਕਰੋਗੇ ਇਹੋ ਹੀ ਤੁਹਾਡੀ ਮੰਗ ਕੀ ਹੈ ਮੰਗ ਸਾਡੀ ਸਾਡੀ ਮੰਗ ਨਾ ਕਿ ਇਹਨੂੰ ਇਹ ਕਿਨੂੰ ਲੜਨਾ ਚਾਹੁੰਦੇ ਆ ਨਾ ਹੀ ਕਿਨੂੰ ਆਹੀ ਇਹ ਹੀ ਕਹਿੰਦੇ ਆ ਕਿ ਪਲੀਜ਼ ਜਿਹੜੇ ਸਾਡੀ ਮੰਗ ਤੇ ਆ ਅਹੀਂ ਤੇ ਇਥੇ ਆਪਣਾ ਬਿਜ਼ਨਸ ਸਟਾਰਟ ਕਰਨਾ ਚਾਹੁੰਦੇ ਆ ਆਨਲਾਈਨ ਬਿਜ਼ਨਸ ਕਰਦੇ ਆ ਨੂੰ ਸਾਨੂੰ ਕਾਫੀ ਸਾਲ ਹੋ ਗਏ ਆ ਜੋ ਕਿ ਸਾਡੇ ਕੋਲੇ ਇੱਕ ਆਪਸ਼ਨ ਆ ਜਿਹੜੀ ਅਪਰਚੂਨਿਟੀ ਅਸੀਂ ਆਪਣੀ ਪੰਜਾਬੀ ਕਮਿਊਨਿਟੀ ਨੂੰ ਦੇਣੀ ਚਾਹੁੰਦੇ ਆ ਕਿ ਵਾਕਿਆ ਹੀ ਸਾਡੇ ਪੰਜਾਬੀ ਜਿਹੜੇ ਆ ਹੋ ਸਕਦਾ ਵਾ ਇੰਟਰਨੈਟ ਦਾ ਵਾਕਿਆ ਹੀ ਬੈਨੀਫਿਟ ਲੈ ਸਕ ਕੇ ਤੇ ਤੋਂ ਵਧੀਆ ਇਨਕਮ ਜਿਹੜੀ ਜਨਰੇਟ ਕਰ ਲੈਣ ਜੋ ਕਿ ਅਸੀਂ ਕਰ ਰਹੇ ਆ ਜਿੰਨੇ ਸਾਨੂੰ ਫਾਈਨੈਂਸ਼ਲੀ ਤੌਰ ਤੇ ਫ੍ਰੀ ਕੀਤਾ ਕਿ ਅਸੀਂ ਅੱਜ ਵੀ ਇੱਥੇ ਬੈਠੇ ਆ ਤੇ ਸਾਨੂੰ ਇਨਕਮ ਆ ਰਹੀ ਆ ਕਿਉਂਕਿ ਇਹਦਾ ਇੱਕ ਇੰਟਰਨੈਟ ਐ ਉਹ ਜੀ ਚੀਜ਼ ਆ ਜਿਹੜੀ ਕਿ ਇਹਦਾ ਕੋਈ ਬਾਰਡਰ ਨਹੀਂ ਹੈਗਾ ਇਹ ਜਿੱਥੇ ਮਰਜ਼ੀ ਤੁਸੀਂ ਬੈਠੇ ਹੋ ਤੁਹਾਨੂੰ ਇਹ ਇਹਦਾ ਇੱਕ ਬਹੁਤ ਵਧੀਆ ਇਨਕਮ ਦਾ ਸੋਰਸ ਹੈ ਜੀ ਤੁਹਾਡਾ ਇਹ ਮਤਲਬ ਤੁਮਾਰ ਹੋਈ ਉਹਨਾਂ ਨੂੰ ਮਿਸ ਹੈਂਡਲ ਕੀਤਾ ਗਿਆ ਕਾਲਾ ਗੱਡੀਆਂ ਆ ਗਈਆਂ ਪੁਲਿਸ ਨੇ ਤੁਹਾਡੀ ਕੋਈ ਸੁਣਾਈ ਨਹੀਂ ਕੀਤੀ ਕੋਈ ਕਾਰਵਾਈ ਨਹੀਂ ਕੀਤੀ ਉਹਨਾਂ ਦੋਸ਼ੀਆਂ ਦੇ ਖਿਲਾਫ ਨਹੀਂ ਨਾ ਜੀ ਨਾ ਪੁਲਿਸ ਵਾਲੇ ਇੱਕ ਪੁਲਿਸ ਵਾਲਾ ਹੀ ਜਿਹੜਾ ਮੁੰਡਾ ਸਾਨੂੰ ਹਸਪੀਟਲ ਲੈ ਕੇ ਗਿਆ ਉਹ ਪਲ ਉਲਟਾ ਸਾਨੂੰ ਹੀ ਉਹ ਦਵਕੇ ਮਾਰਦੇ ਰਹੇ ਨੇ ਤੇ ਅਹੀਂ ਪਿੱਛੇ ਪਿੱਛੇ ਸਾਨੂੰ ਕਰਦੇ ਰਹੇ ਨੇ ਪਰ ਇੰਨਾ ਬੰਦਾ ਸੀ ਉਹ ਪੁਲਿਸ ਵਾਲਿਆਂ ਦੀ ਵੀ ਨਹੀਂ ਕੋਈ ਸੁਣਦੇ ਨਹੀਂ ਸਰ ਤੁਹਾਡੀ ਵੀਡੀਓ ਦੇ ਪੁਲਿਸ ਨੇ ਡੀਲੀਟ ਕਰਾਈ ਪੁਲਿਸ ਉਹ ਜਦੋਂ ਅਸੀਂ ਪੁਲਿਸ ਥਾਣੇ ਗਏ ਆ ਨਾ ਉਹਨਾਂ ਨੇ ਉਹ ਵੀਡੀਓ ਜਿਹੜੀਆਂ ਨੇ ਉਹ ਕਿਉਂਕਿ ਮੇਰੀ ਵਾਈਫ ਪਾਨਿਸ਼ ਹੈ ਤੇ ਉਹਨਾਂ ਨੇ ਇਹ ਗੱਲ ਤੋਂ ਡਰਦਿਆਂ ਜਾਂ ਉਹ ਜਿਹੜੀਆਂ ਵੀਡੀਓ ਸਾਰੀਆਂ ਡਿਲੀਟ ਕਰ ਦਿੱਤੀਆਂ ਸਾਡੀ ਵਾਈਫ ਸਪੈਨਿਸ਼ ਹੈ ਤੇ ਉਹਨਾਂ ਨਾਲ ਵੀ ਮਿਸਬੀਹੇਵ ਕੀਤਾ ਸੀਗਾ ਬਿਲਕੁਲ ਬਿਲਕੁਲ ਉਹਨਾਂ ਨਾਲ ਹੀ ਮਿਸਬੀਹੇਵ ਕਰਨ ਦੀ ਕੋਸ਼ਿਸ਼ ਕਰਦੇ ਸੀ ਨਾ ਉਹ ਤੇ ਤਾਂ ਹੀ ਰਜਾ ਦਾ ਮਸਲਾ ਰੌਲਾ ਹੀ ਹ ਜਦੋਂ ਉਹਨਾਂ ਰੋਕਣ ਦੀ ਕੋਸ਼ਿਸ਼ ਕੀਤੀ ਫੁਇਮੋਸ ਦੇ ਵਿਆਜੇ ਮੀ ਕੁਨਿਆਡੋ ਮੀ ਮਾਰੀਡੋ ਯੋ ਮਾਹੀ ਕਹਿੰਦੇ ਮੈਂ ਤੇ ਮੇਰਾ ਘਰੌੜਾ ਤੇ ਮੇਰਾ ਦੇਰ ਘੁੰਮਣ ਵਾਸਤੇ ਗਏ ਹੀ Estuvimos en primero visitando una amistad de mi cuñado en Yalandar y después decidimos ir a Delhausi los tres. Yalandar pey lo rokehi, Yalandar toh hi, Delhausi kehi. Estábamos pasando un buen día, hacía un día muy bueno, estábamos en familia los tres. Bawo dia kindi denhi hai, apni family devec, sare sare family de ji

ਤੇ ਜਦੋਂ ਕਿ ਉਹਨੇ ਫੋਨ ਕਰਕੇ ਘਟੋ ਘਟ 100 ਬੰਦਾ ਇੱਕ ਮਿੰਟ ਵਿੱਚ ਸੱਦ ਕੇ ਸਾਡੇ ਉੱਤੇ ਅਟੈਕ ਕਰ ਦਿੱਤਾ ਜੋ ਕਰੀਆ ਕਿ ਨੋ ਲੋਸੀਵਾ ਵੇਰ ਮਾਸ ਕਰੀਆ ਕਿ ਮੀ ਕੁਨਿਆਡੋ ਈ ਮੀ ਮਾਰੀਡੋ ਆਬੀਆ ਮੂਰਤੋ ਕਿਹਨੇ ਮੈਨੂੰ ਇਹਦਾ ਲੱਗਾ ਕਿ ਇਹ ਸਾਨੂੰ ਮਾਰ ਦੇਣਗੇ ਇਥੇ ਇੰਨਾ ਇੰਨੇ ਖਤਰਨਾਕ ਤਰੀਕੇ ਨਾਲ ਉਹਨਾਂ ਨੇ ਸਾਨੂੰ ਜਿਹੜਾ ਉਹ ਅਟੈਕ ਕੀਤਾ ਸਾਡੇ ਤੇ ਇਰਾ ਇੰਪੋਸੀਬਲ ਵੇਰਲੋਸ ਇਨ ਐਸਾ ਮਾਸਾ ਦੇ ਜੈਂਤੇ ਇੰਨਾ ਜਿਆਦੇ ਲੋਕ ਸੀ ਤੇ ਕਿਉਂਕਿ ਇਹ ਵਿੱਚ ਦਿਖ ਨਹੀਂ ਰਹੇ

Y por fin ya vi a mi cuñado y a mi marido en el suelo con sangre, toda la cabeza y todo el cuerpo. Me dio un ataque de ansiedad, no sabía qué hacer en ese momento. ¿Qué dijiste? La policía nos acompañó a un cuarto y para poderlo ver, a ver qué tal estaba él. Después, muy amable, un policía nos acompañó al hospital para que curarle. Un policía hospital que un Gracias a Dios que no pasó, no murió ni mi cuñado, ni mi marido ni yo, ni pasó nada muy grave. Thank you kindly Rabda que sadi jaan bach mere ghar wale de mere der Jede, jadon ohna ne sanu no, maran koshish kiti. Y estamos los tres vivos. Today in this time zindagi de vich apni

ਨਾ ਜਾਏ ਉੱਥੇ ਇਹ ਕਾਰੋਬਾਰ ਦੇ ਅਕੋਰਡਿੰਗ ਸ਼ੋਰਟੀ ਵੀ ਮੰਗਣਾ ਪਈ ਆ ਕੱਲ ਅਸੀਂ ਕਰ ਸਟਾਰਟ ਕਰਨ ਵਾਸਤੇ ਸਾਡੀ ਫਰਸਟ ਮੀਟਿੰਗ ਜਿਹੜੀ ਆ ਕੱਲ 100 ਬੰਦੇ ਦੀ ਅਹੀਂ ਪਹਿਲੀ ਇਨਵੀਟੇਸ਼ਨ ਹੀ ਸਾਡਾ ਕਿ ਕਾਫੀ ਹੋਰ ਸਟੇਟ ਤੋਂ ਵੀ ਲੋਕ ਆਉਣੇ ਆ ਇਹ ਜਾਤ ਹੋਟਲ ਅੰਮ੍ਰਿਤਸਰ ਦੇ ਵਿੱਚ ਸਾਡੀ ਜਿਹੜੀ ਮੀਟਿੰਗ ਹੀ ਜਿਹਦੇ ਵਿੱਚ ਅਸੀਂ ਆਪਣੇ ਬਿਜ਼ਨਸ ਦੀ ਪ੍ਰੈਜੈਂਟੇਸ਼ਨ ਦੇਣੀ ਸੀ ਜਿੱਥੇ ਅਸੀਂ ਜੰਗ ਆਪਣੀ ਜਨਰੇਸ਼ਨ ਨੂੰ ਆਪਣੇ ਫੋਨ ਤੋਂ ਕਿਦਾਂ ਇਨਕਮ ਜਨਰੇਟ ਕਰ ਸਕਦੇ ਆ ਜੋ ਕਿ ਫਾਰਨਰ ਕੰਟਰੀਆਂ ਦੇ ਵਿੱਚ ਅਮਰੀਕਾ ਦੇ ਵਿੱਚ ਕੈਨੇਡਾ ਨਿਊਜ਼ੀਲੈਂਡ ਡਿਫਰੈਂਟ ਡਿਫਰੈਂਟ ਕੰਟਰੀਆਂ ਦੇ ਵਿੱਚ ਲੋਕ ਆਪਣੇ ਘਰਾਂ ਤੋਂ ਬਹਿ ਕੇ ਇਨਕਮ ਜਨਰੇਟ ਕਰ ਰਹੇ ਜਿੰਨ ਤੇ ਆਪਣੇ ਮੁਲਕ ਛੱਡ ਕੇ ਜਾਣ ਦੀ ਲੋੜ ਨਹੀਂ ਹੈਗੀ ਸਾਡੀ ਇਹ ਮੈਸੇਜ ਅਸੀਂ ਦੇਣ ਦੀ ਕੋਸ਼ਿਸ਼ ਕਰਨੀ ਚਾਹੁੰਦੇ ਆ ਅਸੀਂ ਇਸੇ ਵਾਸਤੇ ਆਏ ਸਾਰਾ ਕੁਝ ਛੱਡ ਛਡਾ ਕੇ ਤਾਂ ਕਿਉਂਕਿ ਬੜਾ ਔਖਾ ਹੁੰਦਾ ਹੈ ਆਪਣਾ ਘਰ-ਬਾਰ ਕਿਉਂਕਿ ਅਸੀਂ 25 ਸਾਲ ਤੋਂ ਉੱਥੇ ਰਹਿ ਰਹੇ ਆ ਸਾਡੇ ਬੱਚੇ ਉੱਥੇ ਪੜ੍ਹ ਰਹੇ ਆ ਉਹਨਾਂ ਨੂੰ ਲੈ ਕੇ ਇੱਥੇ ਮੂਵ ਹੋਣਾ ਤੇ ਪਰ ਜੇ ਸਰਕਾਰ ਜਾਂ ਕੋਈ ਸਾਡੀ ਸਾਡਾ ਸਾਥ ਨਹੀਂ ਦਿੰਦੇ ਹੈਲਪ ਨਹੀਂ ਕਰਦੇ ਤੇ ਫਿਰ ਨਾਰਮਲ ਗੱਲ ਆ ਕਿ ਅਸੀਂ ਕਿ ਰੌਲਾ ਪਾਉਨੇ ਆ ਪੰਜਾਬ ਵੀ ਸਰਕਾਰ ਵੀ ਰੌਲਾ ਪਾਉਂਦੀ ਕਿ ਪੰਜਾਬੀਆਂ ਨੂੰ ਇੱਥੇ ਬਹੁਤ ਕੰਮ ਆ ਬਾਹਰ ਨਾ ਜਾਓ ਪਰ ਜੇ ਜਿਹੜੇ ਬਾਹਰ ਰਹਿੰਦੇ ਲੋਕ ਉਹ ਇੱਥੇ ਆ ਕੇ ਸੁਰੱਖਿਅਤ ਹੀ ਨਹੀਂ ਆ ਤੇ ਫਿਰ ਕਿਦਾਂ ਵਾਪਸ ਆਊਗਾ ਕੋਈ 那你不让？